ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਖੜ੍ਹੇ ਹਾਂ ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ, ਜਨਮ ਸਥਾਨ ਸਾਹਿਬਜ਼ਾਦਾ ਅਜੀਤ ਸਿੰਘ ਜੀ। ਸੰਗਤ ਜੀ, ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਸ੍ਰੀ ਹੇਮਕੁੰਟ ਸਾਹਿਬ ਜਾ ਰਹੇ ਹਾਂ। ਕੱਲ੍ਹ ਰਾਤ ਜ਼ਿਆਦਾ ਲੇਟ ਹੋਣ ਕਰਕੇ ਅਸੀਂ ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ ਵਿਖੇ ਰੁਕੇ ਸੀ। ਹੁਣ ਰਾਤ ਦਾ ਮੌਸਮ ਬਹੁਤ ਖਰਾਬ ਆ, ਮੀਂਹ ਬਹੁਤ ਪੈ ਰਿਹਾ ਹੈ। ਹੁਣ ਸਾਰੇ ਵੀਰ ਸੋਚਦੇ ਪਏ ਆ ਵੀ ਮੌਸਮ ਖਰਾਬ ਹੋਣ ਹੋ ਗਿਆ, ਕੀ ਕਰੀਏ। ਚਲੋ ਉਨਾ ਚਿਰ ਅਸੀਂ ਦਰਸ਼ਨ ਕਰਦੇ ਹਾਂ। ਸੰਗਤ ਜੀ, ਤੁਸੀਂ ਵੀ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ। ਦਰਸ਼ਨ ਕਰਨ ਤੋਂ ਬਾਅਦ, ਕੜਾਹ ਪ੍ਰਸ਼ਾਦ ਦੀ ਦੇਗ ਛਕਣ ਤੋਂ ਬਾਅਦ ਸਾਰੇ ਵੀਰ ਖੜ੍ਹੇ ਆ, ਸੋਚ ਰਹੇ ਆ ਵੀ ਜੇ ਇੱਦਾਂ ਮੌਸਮ ਰਿਹਾ ਤਾਂ ਅਸੀਂ ਅੱਗੇ ਕਿੱਦਾਂ ਜਾਣਾ ਹੈ। ਰਾਤ ਦਾ ਹੀ ਬਹੁਤ ਮੀਂਹ ਪੈ ਰਿਹਾ ਇੱਥੇ। ਮੇਰੀ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੋ ਕਿ ਸ੍ਰੀ ਹੇਮਕੁੰਟ ਸਾਹਿਬ ਜਾ ਰਹੀਆਂ ਹਨ, ਮੀਂਹ ਬਹੁਤ ਪੈ ਰਿਹਾ ਹੈ ਵੀ ਰਸਤੇ ਵਿੱਚ ਆਪਣਾ ਧਿਆਨ ਰੱਖੋ ਅਤੇ ਆਰਾਮ ਨਾਲ ਜੇ ਵੀ ਸਾਧਨ 'ਤੇ ਆ ਰਹੇ ਹੋ, ਆਰਾਮ ਨਾਲ ਆਓ, ਕੋਈ ਜਲਦਬਾਜ਼ੀ ਨਾ ਕਰੋ। ਬਾਕੀ ਵਾਹਿਗੁਰੂ ਅੱਗੇ ਇਹੋ ਅਰਦਾਸ ਹੈ ਕਿ ਜੋ ਵੀ ਸੰਗਤਾਂ ਸ੍ਰੀ ਹੇਮਕੁੰਟ ਸਾਹਿਬ ਜਾ ਰਹੀਆਂ ਹਨ, ਉਹਨਾਂ ਦੀ ਯਾਤਰਾ ਵਧੀਆ ਵਧੀਆ ਹੋਵੇ। ਮੀਂਹ ਬਹੁਤ ਪੈ ਰਿਹਾ ਇੱਥੇ। ਸਾਡੇ ਵੀ ਸਾਰੇ ਵੀਰ ਤਿਆਰ ਹੋ ਕੇ ਬੈਠੇ ਆ, ਸੋਚ ਰਹੇ ਆ ਕਿੱਦਾਂ ਜਾਣਾ ਅੱਗੇ ਆਪਾਂ। ਤੁਸੀਂ ਦੇਖ ਹੀ ਸਕਦੇ ਹੋ। ਸੰਗਤ ਜੀ, ਆਹ ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ ਦੇ ਉੱਪਰ ਦਾ ਵਿਊ ਹੈ, ਤੁਸੀਂ ਦੇਖ ਸਕਦੇ ਹੋ। ਮੀਂਹ ਬਹੁਤ ਪੈ ਰਿਹਾ, ਮੌਸਮ ਬਹੁਤ ਜ਼ਿਆਦਾ ਖਰਾਬ ਆ। ਤੁਸੀਂ ਵੀ ਸਾਰੇ ਵੀਰ ਜੋ ਜੋ ਆ ਰਿਹਾ ਹੈ, ਧਿਆਨ ਨਾਲ ਆਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।